ਸੀਐਮ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਅੱਜ ਮੈਨੂੰ ਇਹ ਨੌਕਰੀ ਮਿਲੀ ਹੈ, ਡ੍ਰੀਮ ਜੌਬ ਸੀ ਮੇਰੇ ਲਈ ਤੇ ਇਹ ਬਹੁਤ ਵੱਡਾ ਮਤਲਬ ਤੁਹਾਡੀ ਸਰਕਾਰ ਕਰਕੇ ਇਹ ਉਪਰਾਲਾ ਜਿਹੜਾ ਤੁਹਾਡਾ, ਅੱਜ ਮੈਨੂੰ ਇੱਥੇ ਨੌਕਰੀ ਮਿਲੀ ਹੈ ਤੇ ਮੈਨੂੰ ਹੀ ਨਹੀਂ, ਮੇਰੇ ਭਰਾ ਨੂੰ ਵੀ ਤੁਹਾਡੇ ਕਰਕੇ ਹੀ ਮਿਲੀ ਹੈ, ਤੁਹਾਡੀ ਸਰਕਾਰ 'ਚ ਹੀ ਨੌਕਰੀ ਮਿਲੀ ਹੈ। ਇਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਜ਼ੋਰਦਾਰ ਤਾੜੀਆਂ ਹੋ ਜਾਣ, ਇੱਕ ਘਰ 'ਚ ਦੋ ਨੌਕਰੀਆਂ।
ਬਹੁਤ ਸਾਲ ਇਹ ਮਤਲਬ ਬਹੁਤ ਟਾਈਮ ਬਾਅਦ ਇਹ ਮੌਕਾ ਮੇਰੇ ਮਾਪਿਆਂ ਨੇ ਦੇਖਿਆ ਤੇ ਉਹਨਾਂ ਦੀ ਮਤਲਬ ਕਿ ਬਜ਼ੁਰਗੀ 'ਚ ਹੁਣ ਉਹਨਾਂ ਦੀ ਮਤਲਬ ਆਖਰੀ ਟਾਈਮ ਤੇ ਉਹਨਾਂ ਨੂੰ ਉਹ ਪ੍ਰੋਬਲਮ ਨਾ ਆਊਗੀ ਵੀ ਉਹਨਾਂ ਦਾ ਬੇਟਾ ਵੀ ਨੌਕਰੀ ਲੱਗ ਗਿਆ ਤੇ ਉਹਨਾਂ ਦੀ ਧੀ ਵੀ। ਹਾਂਜੀ, ਤੇ ਇਹਦੇ ਲਈ ਇੱਕ ਤੁਸੀਂ ਬਹੁਤ ਵੱਡੇ ਭਰਾ ਦਾ ਫਰਜ਼ ਨਿਭਾਇਆ ਹੈ ਤੇ ਮੈਂ ਇੱਥੇ ਹੁਣ ਤੁਸੀਂ ਮਤਲਬ ਤੁਸੀਂ ਤੁਹਾਡੇ ਕਰਕੇ ਇਹ ਇਦਾਂ ਉਹ ਕੀਤਾ ਤੇ ਮੈਂ ਤੁਹਾਡੇ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਤੁਹਾਡੇ ਰੱਖੜੀ ਬੰਨ੍ਹਣਾ ਚਾਹੁੰਦੀ ਹਾਂ।
ਜ਼ੋਰਦਾਰ ਤਾੜੀਆਂ ਹੋ ਜਾਣ ਰੱਖੜੀ ਦੇ ਤਿਉਹਾਰ ਦੇ ਉੱਤੇ। ਇਹ ਪਵਿੱਤਰ ਰਸਮ ਜਿਹੜਾ ਕਿ ਵੱਡੇ ਵੀਰ ਦੇ ਗੁੱਟ ਤੇ ਰੱਖੜੀ ਸਜਾ ਕੇ ਇੱਕ ਵਚਨਬੱਧਤਾ ਦਾ ਪ੍ਰਤੀਕ ਹੈ। ਰੱਖੜੀ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ ਹੈ। ਮੋਹ ਦੀ ਤੰਦ ਬੀਬਾ ਨਵਦੀਪ ਨੇ ਮਾਨ ਸਾਹਿਬ ਦੇ ਗੁੱਟ ਤੇ ਰੱਖੜੀ ਸਜਾਈ ਹੈ ਤੇ ਮਾਨ ਸਾਹਿਬ ਨੇ ਵੀ ਆਪਣੇ ਵੱਡੇ ਭਰਾ ਹੋਣ ਦਾ ਫਰਜ਼ ਨਿਭਾਇਆ ਹੈ। ਮੀਤ ਹੇਅਰ ਦੇ ਵੀ ਜਿਹੜੇ ਸਾਡੇ ਲੋਕ ਸਭਾ ਦੇ ਐਮਪੀ ਨੇ, ਅੱਗੇ ਆ ਜਾਓ ਜੀ ਸਰ। ਲੁਧਿਆਣਾ ਜ਼ਿਲ੍ਹੇ ਪੱਖੋ ਕੇ ਪੱਖੋਵਾਲ ਤੋਂ ਇਹ ਬੀਬਾ ਹੈਗੇ ਆ ਜੀ, ਲੁਧਿਆਣੇ ਵਾਲਿਓ ਮੋਰਚਾ ਲੈ ਗਏ ਹੋ। ਜ਼ੋਰਦਾਰ ਤਾੜੀਆਂ ਹੋ ਜਾਣ, ਇੱਕ ਘਰ 'ਚ ਦੋ ਨੌਕਰੀਆਂ। ਸਾਰੀ ਸਾਰੀ ਉਮਰ ਮਾਂ-ਬਾਪ ਅਰਦਾਸਾਂ ਕਰਦੇ ਨੇ, ਪਾਠ ਸੁੱਖਦੇ ਨੇ ਤੇ ਪਤਾ ਨਹੀਂ ਕਿੱਥੇ ਕਿੱਥੇ ਮੱਥੇ ਟੇਕਦੇ ਨੇ। ਮਾਨ ਸਾਹਿਬ, ਇਹ ਪਹਿਲੀ ਵਾਰ ਇਹ ਹੋਇਆ ਕਿ ਉਹਨਾਂ ਔਰਤਾਂ ਜਿਨ੍ਹਾਂ ਨੇ ਬਾਬੇ ਨਾਨਕ ਦੀ ਧਰਤੀ ਤੇ ਕਿਰਤ ਦੀ ਗੱਲ ਕੀਤੀ ਹੈ, ਜਿਹੜੇ ਕਿ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਦੇ ਲਈ ਆਪ ਹਿੰਮਤ ਕਰਦੀਆਂ ਨੇ, ਉਹਨਾਂ ਔਰਤਾਂ ਨੂੰ ਇੱਥੇ ਮੰਚ ਸਨਮਾਨਿਤ ਕਰਨ ਜਾ ਰਿਹਾ ਹੈ। ਮੈਂ ਦੋ ਭੈਣਾਂ ਨੂੰ ਮੰਚ ਤੇ ਸੱਦਾ ਦੇ ਰਹੀ ਹਾਂ। ਸਭ ਤੋਂ ਪਹਿਲਾਂ ਤਾਂ ਨੀਰੂ ਛਾਬੜਾ ਜੀ, ਇਹ ਭੈਣ ਜਿਹੜੀ ਕਿ ਈ ਰਿਕਸ਼ਾ ਚਲਾ ਕੇ ਫਰੀਦਕੋਟ ਦੀ ਧਰਤੀ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹੈ। ਤਾੜੀਆਂ ਹੋ ਜਾਣ। ਇਹ ਪਹਿਲੀ ਵਾਰ ਹੈ ਕਿ ਪੰਜਾਬ ਸਰਕਾਰ ਉਹਨਾਂ ਭੈਣਾਂ ਦੀ ਕਿਰਤ ਨੂੰ ਵੀ ਮੰਚ ਤੇ ਅੱਗੇ ਲੈ ਕੇ ਆ ਰਹੀ ਹੈ, ਤਾਂ ਜੋ ਕੋਈ ਵੀ ਆਪਣੇ ਆਪ ਨੂੰ ਹੀਣ ਨਾ ਸਮਝੇ, ਘੱਟ ਨਾ ਸਮਝੇ। ਤੇ ਦੂਸਰੀ ਮੇਰੀ ਮੁਰਾਦ ਹੈ ਗੁਰਜੀਤ ਕੌਰ ਜੀ। ਮਾਨ ਸਾਹਿਬ ਇਹਨੇ ਦੱਸਿਆ ਕਿ ਮੇਰੀਆਂ ਚਾਰ ਬੇਟੀਆਂ ਨੇ, ਸਿਰ ਦਾ ਸਾਈਂ ਹੈ ਨਹੀਂ, ਦਿਹਾੜੀ ਦੱਪਾ ਕਰਕੇ ਗੁਜ਼ਾਰਾ ਕਰ ਰਹੀ ਹੈ। ਬਾਬੇ ਨਾਨਕ ਦੀ ਕਿਰਤ ਦਾ ਹੋਕਾ ਇਹਦੇ ਲਹੂ ਦੇ ਵਿੱਚ, ਇਹਦੀ ਆਤਮਾ 'ਚ ਹੈ ਤੇ ਸਿੰਜਦੀ ਪਈ ਆਪਣੇ ਪਰਿਵਾਰ ਨੂੰ।
ਰੱਖੜੀ ਜਿਹੜਾ ਤਿਉਹਾਰ ਹੈ, ਉਹ ਭੈਣ ਭਰਾ ਦੇ ਰਿਸ਼ਤੇ ਦਾ, ਪਵਿੱਤਰ ਰਿਸ਼ਤੇ ਦਾ ਇੱਕ ਪ੍ਰਤੀਕ ਹੈ।
ਸਾਡੇ ਸਮਾਜ ਦੇ ਵਿੱਚ ਕਦੇ ਤੁਸੀਂ ਸੋਚ ਕੇ ਦੇਖਿਓ, ਸਾਡੇ ਸਮਾਜ 'ਚ ਧਾਗੇ ਦੀ ਸਾਂਝ ਨੂੰ ਸਭ ਤੋਂ ਵੱਡੀ ਮੰਨਿਆ ਗਿਆ। ਧਾਗੇ ਦੀ ਸਾਂਝ, ਰੱਖੜੀ ਧਾਗੇ ਦੀ ਬਣੀ ਹੋਈ ਹੈ, ਤਾਂ ਜਿਹੜੀ ਧਾਗੇ ਦੀ ਸਾਂਝ ਹੈ, ਆਮ ਤੌਰ ਤੇ ਕਹਿੰਦੇ ਧਾਗਾ ਟੁੱਟ ਜਾਂਦਾ ਛੇਤੀ, ਪਰ ਜਿਹੜਾ ਧਾਗੇ ਦਾ ਰਿਸ਼ਤਾ ਹੈ ਉਹ ਛੇਤੀ ਨਹੀਂ ਟੁੱਟਦਾ। ਜਦੋਂ ਆਪਾਂ ਵਿਆਹਾਂ ਸ਼ਾਦੀਆਂ ਜਾਂਦੇ ਹਾਂ, ਮਿਲਣੀ ਕਰਦੇ ਆ, ਉਹ 'ਚ ਕੀ ਹੁੰਦਾ, ਖੇਸ ਜਾਂ ਕੰਬਲ, ਉਹ ਵੀ ਧਾਗਾ ਹੈ। ਫਿਰ ਆਪਾਂ ਆਪਸ ਦੇ ਵਿੱਚ ਮਾਵਾਂ ਭੈਣਾਂ ਦੇ ਰਿਵਾਜ ਨੇ ਸੂਟ ਦਿੰਦੇ ਆ ਇੱਕ ਦੂਜੇ ਨੂੰ, ਉਹ ਵੀ ਧਾਗਾ ਹੈ। ਬਲਕਿ ਰਿਵਾਜ ਸੀਗਾ ਕਿ ਵਿਆਹ ਵੇਲੇ ਸਪੀਕਰ 'ਚ ਅਨਾਉਂਸਮੈਂਟ ਕੀਤੀ ਜਾਂਦੀ ਸੀ, ਭਾਈ ਉਹਨਾਂ ਦੇ ਸੂਟ ਦਿਖਾਈ ਦੀ ਰਸਮ ਸ਼ੁਰੂ ਹੋ ਗਈ, ਸਾਰੇ ਸੂਟ ਦੇਖ ਕੇ ਆਓ। ਮੈਂ ਖੁਦ ਪਰਚੀਆਂ ਲਿਖ ਕੇ ਉਹਨਾਂ ਸੂਟਾਂ 'ਚ ਪਾਉਂਦਾ ਸੀ, ਖੋਖਰ ਵਾਲੀ ਭੂਆ ਦਾ ਸੂਟ, ਸ਼ੇਰੋਂ ਵਾਲੀ ਮਾਸੀ ਦਾ ਸੂਟ, ਐ ਲਿਖਿਆ ਹੁੰਦਾ ਸੀ ਪੰਜਾਬੀ 'ਚ, ਦਿਖਾਉਂਦੇ ਸੀ ਵੀ ਆਹ ਸੂਟ ਅਸੀਂ, ਮਤਲਬ ਅਸਲ 'ਚ ਧਾਗੇ ਦੀ ਸਾਂਝ ਸੀਗੀ। ਸੋ ਧਾਗੇ ਦੀ ਸਾਂਝ ਬੜੀ ਵੱਡੀ ਮੰਨੀ ਗਈ ਹੈ। ਅੱਜ ਧਾਗੇ ਦੀ ਸਾਂਝ ਦਾ ਇੱਕ ਫੰਕਸ਼ਨ ਹੈ, ਪ੍ਰੋਗਰਾਮ ਹੈ। ਮੈਂ ਸਾਰੀਆਂ ਭੈਣਾਂ ਨੂੰ ਜਿਨ੍ਹਾਂ ਨੇ ਅੱਜ ਇੱਥੇ ਸ਼ਿਰਕਤ ਕੀਤੀ ਹੈ ਤੇ ਜਿਹੜੇ ਮੈਨੂੰ ਪੂਰੀ ਦੁਨੀਆ 'ਚ ਇਸ ਵਕਤ ਮੀਡੀਆ ਰਾਹੀਂ ਸੁਣ ਰਹੇ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਸੋ ਅੱਜ ਇੱਥੇ ਬਰਨਾਲਾ ਮੇਰੇ ਲਈ ਕੋਈ ਬੇਗਾਨਾ ਨਹੀਂ, ਬਰਨਾਲਾ ਮੇਰਾ ਆਪਣਾ, ਇੱਥੇ ਹੀ ਤੁਰੇ ਫਿਰਦੇ ਰਹੇ ਹਾਂ। ਸੁਨਾਮ ਕਾਲਜ ਪੜ੍ਹਦੇ ਸੀ ਤਾਂ ਐਸਡੀ ਕਾਲਜ ਬਰਨਾਲੇ ਦੇ ਯੂਥ ਫੈਸਟੀਵਲਾਂ 'ਚ ਹਿੱਸਾ ਲੈਣ ਆਉਂਦੇ ਸੀ। ਤਾਂ ਜਦੋਂ ਕੋਈ ਫੰਕਸ਼ਨ ਹੁੰਦੇ ਸੀ ਵੱਡੇ ਪੜ੍ਹਾਈ ਦੌਰਾਨ, ਉਦੋਂ ਵੀ ਇੱਥੇ ਆਉਂਦੇ ਰਹੇ ਹਾਂ। ਸ਼ਹੀਦ ਸੇਵਾ ਸਿੰਘ ਠੀਕਰੀ ਵਾਲੇ ਦੀਆਂ ਬਰਸੀਆਂ ਤੇ ਆਉਂਦੇ ਰਹੇ ਹਾਂ, ਅਠਾਰਾਂ ਉੱਨੀ ਜਨਵਰੀ। ਸੰਤ ਰਾਮ ਉਦਾਸੀ ਕੰਮੀਆਂ ਦਾ ਵਿਹੜਾ ਉਹਨਾਂ ਦਾ ਲਿਖਿਆ ਗਾਉਂਦੇ ਰਹੇ ਹਾਂ। ਆਹ ਪਿੰਡ ਜਿਹੜੇ ਨੇ, ਧਨੌਲਾ ਹੋ ਗਿਆ, ਕਾਨੇ ਕੇ, ਕਾਲੇ ਕੇ, ਸਪਾਲ ਕਲਾਂ, ਬਾਦਰਾ, ਭੈਣੀ, ਧੂਰਕੋਟ, ਇਹ ਸਾਰੇ ਪਿੰਡ ਸਾਡੇ ਰਿਸ਼ਤੇਦਾਰੀਆਂ ਨੇ।
ਸੋ ਇਹ ਇੱਕੋ ਪੱਤਣ ਦਾ ਪਾਣੀ ਹੈ, ਆਪਣੀਆਂ ਸਮੱਸਿਆਵਾਂ ਵੀ ਇੱਕੋ ਜਿਹੀਆਂ ਨੇ, ਆਪਣਾ ਸੱਭਿਆਚਾਰ ਵੀ ਇੱਕੋ ਜਿਹਾ, ਦੋਸਤੀਆਂ ਨੇ, ਰਿਸ਼ਤੇਦਾਰੀਆਂ ਨੇ ਆਪਸ 'ਚ। ਸੋ ਅੱਜ ਦਾ ਦਿਨ ਮੈਂ ਖਾਸ ਤੌਰ ਤੇ ਬਰਨਾਲੇ ਚੁਣਿਆ ਕਿ ਮੈਂ ਰੱਖੜੀ ਦੇ ਮੌਕੇ ਤੇ, ਜਿਵੇਂ ਰੱਖੜੀ ਦੇ ਮੌਕੇ ਤੇ ਭੈਣਾਂ ਪੇਕੀ ਆਉਂਦੀਆਂ ਭਰਾ ਦੇ ਰੱਖੜੀ ਬੰਨਣ, ਮੈਂ ਵੀ ਰੱਖੜੀ ਦੇ ਮੌਕੇ ਤੇ ਪੇਕੀ ਆਇਆ ਆਪਣੇ। ਇਹ ਮੇਰੇ ਪੇਕੇ ਨੇ, ਇਹ ਬਰਨਾਲਾ, ਧਨੌਲਾ, ਭਦੌੜ, ਸ਼ੇਰਪੁਰ, ਮਹਿਲ ਕਲਾਂ, ਘਨੌਰ, ਧੂਰੀ, ਭਵਾਨੀਗੜ੍ਹ, ਖਨੌਰੀ, ਲਹਿਰਾ ਗਾਗਾ, ਬੜਬਰ, ਲੌਂਗੋਵਾਲ, ਇਹ ਸਾਰੇ ਪੇਕੇ ਨੇ। ਸੋ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ, ਕਿਉਂਕਿ ਜਦੋਂ ਕੋਈ ਵੀ ਬੰਦਾ ਚਾਹੇ ਜਿੱਥੇ ਮਰਜ਼ੀ ਚਲਾ ਜਾਵੇ, ਜਿੱਡਾ ਮਰਜ਼ੀ ਵੱਡੇ ਅਹੁਦਿਆਂ ਤੇ ਪਹੁੰਚ ਜੇ, ਪਰ ਜਦੋਂ ਉਹ ਆਪਣੇ ਪਿੰਡ ਜਾਂ ਆਪਣੇ ਪੁਰਾਣੇ ਯਾਰਾਂ ਦੋਸਤਾਂ ਨੂੰ ਜਾਂ ਪੁਰਾਣੇ ਜਿਹੜੇ ਪੜ੍ਹਾਉਂਦੇ ਰਹੇ ਉਹਨੂੰ ਟੀਚਰਾਂ ਨੂੰ, ਜਾਂ ਜਿਹੜੇ ਉਹਨੇ ਪੁਰਾਣੇ ਕੋਚਿਸ ਜਿਹੜੇ ਉਹਨੂੰ ਕੋਚਿੰਗ ਦਿੰਦੇ ਰਹੇ ਆ, ਜਦੋਂ ਉਹਨਾਂ ਨੂੰ ਮਿਲਦਾ ਤਾਂ ਬਹੁਤ ਖੁਸ਼ੀ ਹੁੰਦੀ ਹੈ। ਕੋਚਾਂ ਨੂੰ, ਟੀਚਰਾਂ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਸਾਡਾ ਪੜ੍ਹਾਇਆ ਹੋਇਆ, ਸਾਡਾ ਲਾਇਆ ਹੋਇਆ ਬੂਟਾ ਅੱਜ ਛਾਂ ਵੀ ਦੇ ਰਿਹਾ, ਅੱਜ ਫਲ ਵੀ ਦੇ ਰਿਹਾ ਤੇ ਬੱਲੇ ਬੱਲੇ ਹੋ ਰਹੀ ਹੈ। ਤੇ ਉਹ ਜਿਹੜਾ ਬੰਦਾ ਹੁੰਦਾ ਉਹਨੂੰ ਇਹ ਖੁਸ਼ੀ ਹੁੰਦੀ ਹੈ ਕਿ ਮੈਂ ਆਪਣੇ ਪਿੰਡ ਆਇਆ ਹੋਇਆ ਤੇ ਪਿੰਡ ਵਾਲੇ ਲੋਕ ਮੈਨੂੰ ਪਿਆਰ ਦੇ ਰਹੇ ਨੇ। ਮੈਂ ਸਤੌਜ ਭਾਵੇਂ ਕਲਾਕਾਰ ਦੇ ਤੌਰ ਤੇ ਮਸ਼ਹੂਰ ਹੋ ਗਿਆ ਸੀ ਮੈਂ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਹੀ, ਪਰ ਮੈਂ ਜਦੋਂ ਕਲਾਕਾਰ ਦੇ ਤੌਰ ਤੇ ਵੀ ਤੇ ਅੱਜ ਮੁੱਖ ਮੰਤਰੀ ਦੇ ਤੌਰ ਤੇ ਵੀ ਜਾਂ ਪਹਿਲਾਂ ਐਮਪੀ ਦੇ ਤੌਰ ਤੇ ਵੀ, ਜਦੋਂ ਮੈਂ ਸਤੌਜ ਜਾਂਦਾ, ਮੈਂ ਕਦੇ ਭਗਵੰਤ ਮਾਨ ਬਣ ਕੇ ਨਹੀਂ ਜਾਂਦਾ। ਮੈਂ ਕਿਸੇ ਦਾ ਚਾਚਾ, ਕਿਸੇ ਦਾ ਵੱਡਾ ਭਾਈ, ਕਿਸੇ ਦਾ ਛੋਟਾ ਭਾਈ, ਕਿਸੇ ਦਾ ਪੁੱਤ, ਕਿਸੇ ਦਾ ਭਤੀਜਾ ਬਣ ਕੇ ਜਾਂਦਾ। ਮੈਂ ਉੱਥੇ ਆ ਜਿਹੜੇ ਬਾਹਰਲੇ ਅਹੁਦੇ ਲੱਗੇ ਹੋਏ ਨੇ ਨਾਮ ਨਾਲ, ਉਹ ਲੈ ਕੇ ਨਹੀਂ ਜਾਂਦਾ। ਆਮ ਤੌਰ ਤੇ ਖਬਰਾਂ ਸੁਣਦੇ ਹਾਂ, ਥੋੜਾ ਜਿਹਾ ਬੰਦਾ ਵੱਡਾ ਹੋ ਜੇ ਆਪਣੇ ਨਾਲ ਦਿਆਂ ਨੂੰ ਭੁੱਲ ਜਾਂਦਾ, ਹੇਠਲਿਆਂ ਨੂੰ ਭੁੱਲ ਜਾਂਦਾ, ਪਛਾਣਨੋਂ ਹਟ ਜਾਂਦਾ ਉਹਨਾਂ ਨੂੰ, ਕਾਲੀਆਂ ਐਨਕਾਂ ਲਾ ਲੈਂਦਾ, ਮੈਂ ਪਤਾ ਨਹੀਂ ਕੀ ਬਣ ਗਿਆ। ਤੁਹਾਨੂੰ ਮੈਂ ਐਗਜ਼ਾਮਪਲ ਦਿੰਦਾ, ਮੈਂ ਜਦੋਂ ਪਿੰਡ ਜਾਂਦਾ, ਕਿਉਂਕਿ ਮੈਂ ਸਾਰਿਆਂ ਨੂੰ ਜਾਣਦਾ, ਜਦੋਂ ਮੈਂ ਉਹਨਾਂ ਦੇ ਨਾਂ ਲੈਣਾ, ਕੀ ਹਾਲ ਹੈ ਟਹਿਲੇ, ਕਿਵੇਂ ਪ੍ਰਗਟ, ਹਾਂ ਬਲਵੀਰ ਕਿਵੇਂ ਹੈ, ਜਗਰਾਜ ਠੀਕ ਹੈ, ਹੋਰ ਉਹ ਇੱਕ ਮੈਨੂੰ ਕਹਿੰਦਾ ਯਾਰ ਤੂੰ ਹਜੇ ਵੀ ਸਾਡੇ ਨਾਂ ਜਾਣਦਾ। ਮੈਂ ਕਿਹਾ ਯਾਰ ਹਜੇ ਵੀ ਦਾ ਮਤਲਬ ਕੀ? ਅਸਲ 'ਚ ਉਹਨਾਂ ਨੂੰ ਇਹ ਹੈ, ਉਹ ਵੀ ਸਹੀ ਨੇ ਕਿ ਕਈ ਵਾਰ ਨਾ ਉਹਨਾਂ ਨੇ ਤਾਂ ਇਹੀ ਸੁਣਿਆ ਹੋਇਆ ਨਾ ਵੀ ਬੰਦਾ ਵੱਡਾ ਹੋ ਜੇ ਥੱਲੇ ਵਾਲਿਆਂ ਨੂੰ ਭੁੱਲ ਜਾਂਦਾ। ਪਰ ਮੈਂ, ਮੇਰੇ ਟੀਚਰਾਂ ਨੇ ਮੈਨੂੰ ਇਹ ਸਿੱਖਿਆ ਦਿੱਤੀ ਹੈ, ਮੈਂ ਆਪ ਕਿਤਾਬਾਂ 'ਚ ਪੜ੍ਹਿਆ, ਤੁਸੀਂ ਵੀ ਨੋਟ ਕਰ ਲਿਓ, ਗਮਲੇ ਦੇ ਜਿਹੜੇ ਬੂਟੇ ਹੁੰਦੇ ਨੇ ਉਹ ਥੋੜ੍ਹੀ ਜਿਹੀ ਹਵਾ ਦਾ ਬੁੱਲਾ ਨਹੀਂ ਝੱਲਦੇ, ਨਾਲ ਦੀ ਨਾਲ ਗਮਲਾ ਡਿੱਗ ਪੈਂਦਾ, ਗਮਲਾ ਟੁੱਟ ਜਾਂਦਾ, ਬੂਟਾ ਥੱਲੇ। ਪਰ ਜਿਹੜੇ ਬੋਹੜ, ਪਿੱਪਲ, ਪੁਰਾਣੇ ਨਿੰਮ, ਟਾਹਲੀਆਂ, ਜੰਡ, ਉਹ ਦੋ ਦੋ ਸੌ ਸਾਲ ਤੋਂ ਵੀ ਵੱਧ ਉਮਰ ਹੋ ਗਈ ਉਹਨਾਂ ਦੀ ਕਈਆਂ ਦੀ, ਕਈ ਪਿੰਡਾਂ 'ਚ ਉਹ ਤਾਂ ਖੜੇ ਨੇ ਕਿਉਂਕਿ ਧਰਤੀ ਨਾਲ ਜੁੜੇ ਹੋਏ ਨੇ, ਜੜ੍ਹਾਂ ਨੇ ਉਹਨਾਂ ਦੀਆਂ, ਉਹਨਾਂ ਨੇ ਆਪਣੀਆਂ ਜੜ੍ਹਾਂ ਨਹੀਂ ਛੱਡੀਆਂ। ਸੋ ਜੜ੍ਹਾਂ ਨਹੀਂ ਛੱਡਣੀਆਂ, ਇੱਥੇ ਹੀ ਜੜ੍ਹਾਂ ਰੱਖ ਕੇ ਕਾਮਯਾਬੀਆਂ ਇੱਥੇ ਹੀ ਪ੍ਰਾਪਤ ਕਰਨੀਆਂ ਨੇ। ਕਾਮਯਾਬੀਆਂ ਵਾਸਤੇ ਅਸੀਂ ਕਿਧਰੇ ਇੱਧਰ ਉੱਧਰ ਨਹੀਂ ਜਾਣਾ, ਆਪਣੀਆਂ ਜੜ੍ਹਾਂ ਨਹੀਂ ਛੱਡਣੀਆਂ ਅਸੀਂ। ਸੋ ਜੜ੍ਹਾਂ ਨਾਲ ਜੁੜੇ ਰਹਿਣਾ। ਜਿਹੜੀ ਕੌਮ ਆਪਣੀਆਂ ਜੜ੍ਹਾਂ ਨਾਲ ਜੁੜੀ ਹੋਈ ਹੈ ਉਹ ਕੌਮ ਤਰੱਕੀ ਕਰਦੀ ਹੈ। ਜਿਹੜੀ ਕੌਮ ਗਮਲੇ ਦਾ ਬੂਟਾ ਬਣ ਜੇ ਉਹ ਇੱਥੋਂ ਚੱਕ ਕੇ ਉੱਧਰ ਧਰ ਦਿੰਦੇ, ਉੱਧਰੋਂ ਚੱਕ ਕੇ ਇੱਧਰ ਧਰ ਦਿੰਦੇ, ਉਹਦਾ ਕੋਈ ਟਿਕਾਣਾ ਨਹੀਂ ਬਣਦਾ ਪੱਕਾ। ਸੋ ਅੱਜ ਲੋੜ ਇਸ ਗੱਲ ਦੀ ਹੈ। ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਹੋਈ, ਅੱਜ ਮੈਨੂੰ ਸਵੇਰੇ ਸਵੇਰੇ ਇੱਕ ਖਬਰ ਮਿਲੀ, ਅੱਜ ਅਖਬਾਰ 'ਚ ਕਿਸੇ ਛਪੀ ਹੈ ਕਿ ਪੰਜਾਬ ਦੇ ਪ੍ਰਾਈਵੇਟ ਤੇ ਸਰਕਾਰੀ ਕਾਲਜਾਂ 'ਚ ਦੁਬਾਰੇ ਰੌਣਕਾਂ ਪਰਤ ਆਈਆਂ, ਐਡਮਿਸ਼ਨਾਂ ਵਾਸਤੇ ਲਾਈਨਾਂ ਲੱਗੀਆਂ ਪਈਆਂ ਨੇ, ਕਾਲਜ ਫੇਰ ਭਰ ਗਏ ਐਡਮਿਸ਼ਨਾਂ ਨਾਲ, ਮੁੰਡੇ ਕੁੜੀਆਂ ਯੂਨੀਵਰਸਿਟੀਆਂ 'ਚ, ਕਾਲਜਾਂ 'ਚ, ਵੱਖ-ਵੱਖ ਖੇਤਰਾਂ 'ਚ ਐਡਮਿਸ਼ਨ ਲੈ ਰਹੇ ਨੇ, ਬਾਹਰਲੇ ਮੁਲਕਾਂ 'ਚੋਂ ਆ ਕੇ ਇੱਥੇ ਐਡਮਿਸ਼ਨ ਲੈ ਰਹੇ ਨੇ। ਜੋ ਗੱਲ ਮੈਂ ਪਹਿਲਾਂ ਕਹੀ ਸੀ ਕਿ ਆਪਣੀ ਧਰਤੀ ਠੀਕ ਕਰਾਂਗੇ, ਕਿਉਂ ਜਾਈਏ ਅਸੀਂ ਕਿਸੇ ਹੋਰ ਬੇਗਾਨੀ ਧਰਤੀ ਤੇ, ਅੱਜ ਉਹ ਸੁਪਨੇ ਸਾਕਾਰ ਹੁੰਦੇ ਜਾਂਦੇ ਨੇ। ਮੁੰਡੇ ਕੁੜੀਆਂ ਨੂੰ ਪਤਾ ਲੱਗ ਗਿਆ, ਉਹਨਾਂ ਦੇ ਮਾਪਿਆਂ ਨੂੰ ਯਕੀਨ ਹੋ ਗਿਆ ਕਿ ਨੌਕਰੀਆਂ ਤਾਂ ਇੱਥੇ ਹੀ ਮਿਲ ਰਹੀਆਂ ਨੇ, ਤਾਂ ਇੱਥੇ ਹੀ ਪੜ੍ਹਾ ਲਈਏ ਜਵਾਕਾਂ।